ਟਿੱਪਰ ਦੇ ਵਿੱਚ ਆਹ ਵੇਖੋ, ਸਟੱਪਣੀ ਤੱਕ ਬਜਰੀ ਲੱਗੀ ਹੋਈ ਆ ਤੇ ਜਿਹਦੇ ਵਿੱਚ ਜੋ ਕਿ ਬਜਰੀ ਦਾ ਭਰਿਆ ਆ। ਮੇਰਾ ਨਾਮ ਸੁਖਵਿੰਦਰ ਸਿੰਘ। ਪਰਚਾ ਨਹੀਂ ਗੱਡੀ ਤੇ ਦਿੱਤਾ ਤੁਸੀਂ ਛਿਆਹਠ ਪਚਾਨਵੇਂ ਤੇ?
ਹਾਂ ਹਾਂ ਹਾਂਜੀ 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 ਹਾਂਜੀ।
ਤੇ ਮੈਂ ਸਰ ਉਹ ਕਰਾ ਲਏ ਆਰਡਰ ਕੋਰਟ ਚੋਂ, ਤੇ ਉਹ ਕਰ ਦੋਗੇ ਸਬੂਤਦਾਰੀ? ਮੈਂ ਭੇਜਾਂ ਮੁੰਡੇ ਨੂੰ।
ਮੈਂ ਤਸਦੀਕ ਕਰ ਲੈਣਾ, ਉਹ ਨਾਲ ਲੱਗਣਾ ਕਾਗਜ਼।
ਕਿਹੜਾ ਉਹ ਟਿੱਪਰ ਵਾਲਾ?
ਜਿਹੜਾ ਕੱਲ ਦਿੱਤੀ ਚਿੱਠੀ, ਆਹੋ, ਟਿੱਪਰ ਤਸਦੀਕ ਕਰ ਲਾ ਨਾ ਨਾਲ।
ਉਹ ਮੈਂ ਕਰਾ ਲਿਆਉਂਦਾ ਜੀ ਦਸ ਕੁ ਵਜੇ।
ਉਹ ਨਾਲ ਲੱਗਣਾ ਫੋਟੋ, ਆਹੋ, ਫੋਟੋ ਕਾਪੀ ਨਾਲ ਲੱਗਣੀ ਆ।
ਚਲੋ ਠੀਕ ਹੈ ਸਰ, ਉਹ ਮੈਂ ਕਰਾ ਕੇ ਤੇ ਫਿਰ ਆਉਂਦਾ ਤੁਹਾਡੇ ਕੋਲ।
ਆਜੋ ਆਜੋ, ਕਰਵਾ ਲਿਓ, ਉਸੇ ਵੇਲੇ ਕਰਦਾ ਰਿਪੋਰਟ, ਕਿਸੇ ਨੂੰ ਕਹਿਣ ਦੀ ਲੋੜ ਨਹੀਂ।
ਠੀਕ ਹੈ ਜਨਾਬ।
ਅੱਗੇ ਤੁਸੀਂ ਕਹਿ ਕੂ ਕੇ ਵੇਖ ਲਿਆ।
ਆਹ ਇਹ ਤਾਂ ਅੱਗੇ ਤੇ ਘਾਟਾ ਖਾ ਲਿਆ ਤੇ ਅੱਗੇ ਤੇ ਯਾਰਾਂ ਠੋਕਦਾ ਆ।
ਤੂੰ ਦੱਸ ਦਿੰਦੇ, ਆਪਾਂ ਕਰਨਾ ਨਹੀਂ ਇਹ ਕੰਮ।
ਉਹ ਹੀ ਨਾ, ਮੰਨ ਲਓ ਜਿਹੜੀਆਂ ਭਰੀਆਂ ਆ ਉਹ ਛੁੱਟ ਗਈਆਂ ਤੇ ਜਿਹੜੀ ਖਾਲੀ ਉਹ ਅੜ ਗਈ।
ਤੂੰ ਕਰੀ ਉਹ ਡਰਾਈਵਰ ਦਾ ਵੀ, ਉਹਨੂੰ ਕਹੋ ਡਰਾਈਵਰ ਦਾ ਉਹ ਆਹੋ।
ਉਹਨਾਂ ਨੂੰ ਮੈਂ ਕਿਹਾ ਆ, ਉਹ ਰਾਤੀ ਲੜ ਪਏ ਮੇਰੇ ਨਾਲ ਇਸੇ ਗੱਲ ਨੂੰ, ਬਹਿਸ ਬਸਾਈ ਵਾਹਵਾ ਹੋਈ।
ਤੂੰ ਆ ਹਾਂ।
ਆਂਦੇ ਇਹ ਲੈ ਸਾਡੀਆਂ ਤੇ ਸਾਡੇ ਸਿਰ ਤੇ ਛੁੱਟੀਆਂ ਇਹ। ਆਂਦੇ ਅਸੀਂ ਅਸੀਂ ਪੰਜਾਹ ਹਜ਼ਾਰ ਦਿੱਤਾ ਆ।
ਤੇ ਸਾ ਹੈਂ ਹੂੰ, ਛਿਆਂ ਦਾ।
ਆਹੋ, ਛਿਆਂ ਸੰਦਾਂ ਦਾ ਆਂਦਾ ਪੰਜਾਹ ਹਜ਼ਾਰ ਦਿੱਤਾ ਅਸੀਂ।
ਹੂੰ, ਤੇ ਬਾਕੀ ਇਹਦਾ ਵੀ ਆਖਦੇ ਆ ਦਸ ਵੀਹ ਹਜ਼ਾਰ ਆਉਂਦਾ ਸੀ, ਸਾਨੂੰ ਦੇ ਦਿੰਦੇ ਆ ਗਰੀਬਾਂ ਨੂੰ ਆ।
ਉਹ ਮੈਂ ਕਿਹਾ, ਮੈਂ ਕਿਹਾ ਤੁਸੀਂ ਜੇ ਪੰਜਾਹ ਦਿੱਤਾ ਤਾਂ ਦਸ ਵੀਹ ਹਜ਼ਾਰ ਹੋਰ ਦੇ ਦਿੰਦੇ ਹੋ। ਮੈਂ ਕਿਹਾ ਤੁਹਾਡੀਆਂ ਭਰੀਆਂ ਛੁੱਟ ਗਈਆਂ, ਮੇਰੀ ਖਾਲੀ ਉਡਾ ਤੀ ਤੁਸੀਂ।
ਆਹੋ।
ਹੁਣ ਆਂਦੇ ਆ ਕੋਈ ਨਹੀਂ ਕਰਦੇ ਆ ਇਹ, ਅਸੀਂ ਕਰਦੇ ਆ। ਮੈਂ ਆਂਦੇ ਆ ਆਪਣਾ ਹੀ ਡਰਾਈਵਰ ਦੇ। ਮੈਂ ਕਿਹਾ ਕੋਈ ਨਹੀਂ, ਮੈਂ ਆਪਣੇ ਨਾਂ ਤੇ ਪਰਚਾ ਕਰਾ ਲੈਂਦਾ ਭਰਾ।
ਆਪਣੇ ਨਾਂ ਤੇ ਕਰਾ ਲੈਣਾ ਸੀ।
ਆਹ ਫਿਰ ਹੋਰ ਕੀ ਕਰਨਾ, ਮੰਨ ਲਓ
ਹੂੰ ਹੂੰ।
ਜ਼ਰੂਰ ਕਿਸੇ ਨੂੰ ਉਡਾਉਣਾ ਆ।
ਹਾਂ।
ਮੇਰਾ ਪਿੰਡ ਭਲਾ ਪਿੰਡ ਹੈ, ਨਾਮ ਮੇਰਾ ਸੁਖਵਿੰਦਰ ਸਿੰਘ ਸਨ of Dilbag Singh, ਜੋ ਕਿ ਮੇਰੀ ਦੁਕਾਨ ਹੈ ਦਾਲਮ ਅੱਡੇ ਦੇ ਵਿੱਚ ਛੀਨਾ ਬਿਲਡਿੰਗ ਮਟੀਰੀਅਲ ਦੀ, ਤੇ ਮੇਰੇ ਤੋਂ ਆਪਦਾ ਇੱਕ ਨਿੱਜੀ ਟਿੱਪਰ ਹੈ ਜਿਸ ਦਾ ਨੰਬਰ ਹੈ P B zero P B zero ਨੌ ਐਕਸ ਛਿਆਹਠ ਪਚਾਨਵੇਂ, ਜੋ ਕਿ ਮੇਰਾ ਡਰਾਈਵਰ ਪਠਾਨਕੋਟ ਤੋਂ ਭਰ ਕੇ ਮੇਰੀ ਦੁਕਾਨ ਤੇ ਲਿਆ ਕੇ ਖਾਲੀ ਕਰਦਾ ਹੈ। ਛੇ ਤਰੀਕ ਛੇ ਤਰੀਕ ਨੂੰ ਉਹ ਟਿੱਪਰ ਭਰ ਕੇ ਆਇਆ ਪਠਾਨਕੋਟ ਤੋਂ ਬੱਜਰੀ ਦਾ, ਜੋ ਕਿ ਮੇਰੀ ਦੁਕਾਨ ਤੇ ਖਾਲੀ ਕਰਕੇ ਉਹ ਆਪਦੇ ਘਰੇ ਟਿੱਪਰ ਲੈ ਗਿਆ। ਤੇ ਉਸ ਛੇ ਤਰੀਕ ਦੀ ਰਾਤ ਨੂੰ ਹੀ ਮੈਨੂੰ ਮੇਰੇ ਡਰਾਈਵਰ ਦਾ ਫੋਨ ਆਉਂਦਾ ਹੈ ਵੀ ਏਐਸਆਈ ਭੁਪਿੰਦਰ ਸਿੰਘ ਗਾਲੀ ਗਲੋਚ ਕਰਕੇ ਮੇਰੇ ਡਰਾਈਵਰ ਨੂੰ ਟਿੱਪਰ ਥਾਣੇ ਲੈ ਕੇ ਆਉਣ ਡਿਆ ਸੀ ਤੇ ਮੈਂ ਰਾਤ ਗਿਆ ਆ ਟਿੱਪਰ ਵੇਖਣ ਆਪਣਾ ਵੀ ਹਾਂਜੀ ਕਿਹੜੀ ਗੱਲੋਂ ਮੇਰਾ ਥਾਣੇ ਲਿਆਂਦਾ। ਤੇ ਸੁੱਖ ਤੂੰ ਸਵੇਰੇ ਆਵੀਂ, ਆਪਾਂ ਸਵੇਰੇ ਬੈਠ ਕੇ ਗੱਲ ਕਰਦੇ ਆ। ਤੇ ਜਦੋਂ ਮੈਂ ਦਿਨੇ ਥਾਣੇ ਗਿਆ ਆ ਤੇ ਮੈਨੂੰ ਜੋ ਕਿ ਐਸਆਈ ਭੁਪਿੰਦਰ ਸਿੰਘ ਨੇ, ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡੇ ਟਿੱਪਰ ਦੇ ਉੱਤੇ ਪਰਚਾ ਦਰਜ ਹੋ ਗਿਆ ਏ। ਤੇ ਮੈਂ ਐਸਐਚਓ ਸਾਹਿਬ ਨੂੰ ਮਿਲਿਆ ਵੀ ਸਰ ਮੇਰਾ ਤੇ ਟਿੱਪਰ ਬਜਰੀ ਦਾ ਭਰ ਕੇ ਮੇਰੀ ਦੁਕਾਨ ਤੇ ਖਾਲੀ ਹੋ ਗਿਆ ਤੇ ਡਰਾਈਵਰ ਮੇਰਾ ਆਪਣੇ ਪਿੰਡ ਲੈ ਗਿਆ ਤੇ ਮੇਰੇ ਉੱਤੇ ਕਾਹਤੋਂ ਤੁਸੀਂ ਮਾਈਨਿੰਗ ਦਾ ਪਰਚਾ ਦਰਜ ਕਰਤਾ? ਤੇ ਐਸਐਚਓ ਸਾਹਿਬ ਕਹਿੰਦੇ ਵੀ ਚਲੋ ਏਐਸਆਈ ਸਾਹਿਬ ਕੋਲ ਗਲਤੀ ਹੋ ਗਈ ਏ, ਆਪਾਂ ਬੈਠ ਕੇ ਇਹਦਾ ਮਸਲਾ ਹੱਲ ਕਰ ਲੈਂਦੇ ਆ, ਤੁਹਾਨੂੰ ਸਬੂਤਦਾਰੀ ਲਿਖ ਦਿੰਦੇ ਆ। ਸਬੂਤਦਾਰੀ ਲਿਖਾ ਲਈ ਆ ਜੀ, ਆਪਾਂ ਆਪਣੇ ਕੋਰਟ ਦੇ ਵਿੱਚੋਂ ਆਰਡਰ ਵੀ ਲੈ ਆਂਦੇ ਨੇ। ਸਰ ਮੇਰਾ ਟਿੱਪਰ ਆਹ ਕੋਰਟ ਨੇ ਰਿਲੀਜ਼ ਕਰਤਾ, ਵੇਖੋ ਆਰਡਰ ਹੈ ਮੇਰੇ ਕੋਲ ਕੋਰਟ ਦੇ, ਜੋ ਕਿ ਕੋਰਟ ਨੇ ਰਿਲੀਜ਼ ਕਰ ਦਿੱਤਾ ਹੈ ਮੈਨੂੰ ਟਿੱਪਰ। ਤੇ ਜਦੋਂ ਮੈਂ ਇਹ ਆਰਡਰ ਥਾਣੇ ਲੈ ਕੇ ਗਿਆ ਫਿਰ ਐਸਐਚਓ ਸਾਹਿਬ ਕੋ, ਤੇ ਜਿਹੜਾ ਏਐਸਆਈ ਭੁਪਿੰਦਰ ਆ ਉਹਨੇ ਮੇਰੇ ਟਿੱਪਰ ਦੇ ਉੱਤੇ ਮਾਈਨਿੰਗ ਦਾ ਮੰਨ ਲਓ ਜਿਹੜਾ ਚਲਾਨ ਆ ਉਹ ਕਰਾ ਦਿੱਤਾ ਗਿਆ। ਤੇ ਜਦੋਂ ਮੈਂ ਪੁੱਛਿਆ ਵੀ ਸਰ ਇਹ ਕੀ ਕਰਨਾ, ਆਂਦਾ ਵੀ ਇਹ ਮੇਰੀ ਮਰਜ਼ੀ ਏ, ਮੈਂ ਜੋ ਕਰਨਾ ਚਾਹੁੰਦਾ ਉਹ ਮੈਂ ਕਰ ਦਿੱਤਾ ਹੈ। ਨਹੀਂ ਹੋ ਸਕਦਾ ਜੀ, ਮੰਨ ਲਓ ਇੱਕ ਟਾਈਮ ਤੇ ਇੱਕੋ ਪਰਚਾ ਹੀ ਹੋ ਸਕਦਾ। ਆਪਾਂ ਆਪਣੇ ਵਕੀਲ ਨਾਲ ਵੀ ਗੱਲ ਕੀਤੀ ਏ, ਉਹ ਆਂਦਾ ਵੀ ਇਹ ਕੰਮ ਨਹੀਂ ਹੋ ਸਕਦਾ ਕਦੀ ਵੀ ਵੀ ਇੱਕੋ ਜੁਰਮ ਦੀਆਂ ਦੋ ਸਜ਼ਾ ਹੋ ਜਾਣ।
ਕੀ ਲੱਗਦਾ ਤੁਹਾਡੇ ਨਾਲ ਗਲਤ ਹੋਇਆ ਜੀ?
ਬਹੁਤ ਸਾਰਾ ਮੇਰੇ ਨਾਲ ਸਰ ਧੱਕਾ ਹੋ ਰਿਹਾ ਏ, ਮੈਂ ਤੇ ਇਨਸਾਫ ਮੰਗਦਾ ਮੰਗ ਕਰਦਾ।
ਤੁਸੀਂ ਤੁਸੀਂ
ਮੇਰੇ ਕੋਲ ਜੋ ਰਿਕਾਰਡਿੰਗ ਹੈ ਏਐਸਆਈ ਭੁਪਿੰਦਰ ਸਿੰਘ ਦੀ, ਉਹਦੇ ਵਿੱਚ ਬੋਲਦਾ ਆ ਉਹ ਏਐਸਆਈ ਬੋਲਦਾ ਆ ਵੀ ਜਿਹੜੇ ਭਰੇ ਹੋਏ ਸੰਦ ਸੀ ਉਹ ਐਸਐਚਓ ਨੇ ਪੰਜਾਹ ਹਜ਼ਾਰ ਰੁਪਈਆ ਲੈ ਕੇ ਛੇ ਸੰਦ ਛੱਡਤੇ ਆ, ਤੇ ਤੂੰ ਵੀ ਦਸ ਵੀਹ ਹਜ਼ਾਰ ਦੇ ਦਿੰਦਾ ਤੇ ਤੈਨੂੰ ਵੀ ਮੰਨ ਲਓ ਤੇਰਾ ਵੀ ਟਿੱਪਰ ਛੱਡ ਦਿੰਦੇ ਅਸੀਂ। ਤੇ ਸਰ ਪਰ ਮੈਂ ਕਿਉਂ ਨਜਾਇਜ਼ ਪੈਸੇ ਕਿਸੇ ਨੂੰ ਦੇਵਾਂ? ਮੇਰਾ ਤੇ ਕਿਉਂਕਿ ਮਹਾ ਮੇਰਾ ਆਪਦਾ ਹੀ ਗੁਜ਼ਾਰਾ ਚੱਲਦਾ ਹੈ, ਮੈਂ ਆਪਦਾ ਮਹਾ ਪਰਿਵਾਰ ਪਾਲ ਰਿਹਾ।
ਇਹ ਤੁਹਾਡੇ ਨਾਲ ਗੱਲ ਕਿੰਨੇ
ਮੈਂ ਵੇਖੋ ਜੀ ਐਸਐਸਪੀ ਸਾਹਿਬ ਨੂੰ ਵੀ ਦਰਖਾਸਤ ਲਿਖੀ ਆ, ਵਿਜੀਲੈਂਸ ਐਸਐਸਪੀ ਸਾਹਿਬ ਨੂੰ ਵੀ ਦਰਖਾਸਤ ਲਿਖੀ ਆ, ਮੇਰੇ ਕੋਲ ਪਈ ਆ, ਜੋ ਕਿ ਮੈਂ ਪੇਸ਼ ਕਰਾਵਾਂਗਾ ਉਹਨਾਂ ਦੇ ਕੋਲ ਵੀ ਜੋ ਮੇਰੇ ਨਾਲ ਇਹ ਪਰਚਾ ਨਜਾਇਜ਼ ਦਰਜ ਕੀਤਾ ਮੇਰੇ ਉੱਪਰ, ਇਹਦੀ ਮੈਨੂੰ ਕੋਈ ਇਨਸਾਫ ਦਿੱਤਾ ਜਾਵੇ ਵੀ ਮੈਂ ਇੱਕ ਮੰਨ ਲਓ ਮੇਰੇ ਟਿੱਪਰ ਦੇ ਵਿੱਚ ਬਜਰੀ ਆ ਤੇ ਮੇਰੇ ਤੇ ਫਿਰ ਵੀ ਪਰਚੇ ਨਜਾਇਜ਼ ਦਰਜ ਕੀਤੇ ਜਾਣ। ਜੀਪੀਐਸ ਮੇਰੇ ਟਿੱਪਰ ਦੇ ਵਿੱਚ ਚਾਲੂ, ਉਹਦੇ ਕੋਲ ਮੇਰੇ ਤੋਂ ਸਾਰੀ ਉਹਦੀ ਰਿਕਾਰਡਿੰਗ ਹੈ, ਜੋ ਛੇ ਤਰੀਕ ਤੋਂ ਪੰਜ ਤਰੀਕ ਦੀ ਰਾਤ ਨੂੰ ਟਿੱਪਰ ਪਠਾਨਕੋਟ ਭਰ ਕੇ ਆਇਆ, ਛੇ ਤਰੀਕ ਨੂੰ ਮੇਰੀ ਦੁਕਾਨ ਦੇ ਉੱਪਰ ਖਾਲੀ ਹੋਇਆ, ਉਹ ਸਾਰਾ ਕੁਝ ਮੇਰੇ ਕੋਲ ਹੈ, ਪ੍ਰੂਫ ਮੇਰੇ ਕੋਲ ਹੈ, ਬਿੱਲ ਮੇਰੇ ਕੋਲ ਹੈ ਪਠਾਨਕੋਟ ਦੇ। ਜਦੋਂ ਮੈਂ ਮੀਡੀਆ ਦੇ ਰੂਬਰੂ ਹੋਇਆ, ਜੋ ਕਿ ਏਐਸਆਈ ਭੁਪਿੰਦਰ ਸਿੰਘ ਮੈਨੂੰ ਫੋਨ ਕਰਕੇ ਕਹਿ ਰਿਹਾ ਇਹ ਗੱਲ ਵੀ ਜਿਹੜੇ ਤੇ ਮੈਂ ਸੰਦ ਪੈਸੇ ਲਿਆ ਕੇ ਛੱਡੇ ਉਹ ਮੈਂ ਤੇਰੇ ਪਰਚੇ ਦੇ ਵਿੱਚ ਐਡ ਕਰ ਦਿਆਂਗਾ ਤੇ ਤੂੰ ਮੇਰੇ ਕੋਲ ਆ, ਮੈਂ ਤੇਰੇ ਜੁਰਮਾਨੇ ਦਾ ਮਸਲਾ ਹੱਲ ਕਰਾਉਣਾ। ਜਿਹੜੇ ਉਹ ਪੈਸੇ ਉਹ ਬੰਦੇ ਤਾਰਨਗੇ ਜਿਨ੍ਹਾਂ ਦੇ ਮੈਂ ਸੰਦ ਛੱਡੇ ਆ।
ਜੁਰਮਾਨਾ ਕਿੰਨਾ ਪਾਇਆ ਗਿਆ?
ਜੁਰਮਾਨਾ ਇਹ ਵਕਤ ਸਰ ਦੋ ਢਾਈ ਲੱਖ ਰੁਪਈਆ ਹੋਊਗਾ ਮਾਈਨਿੰਗ ਦਾ। ਮੰਨ ਲਓ ਮੈਂ ਤੇ ਗਰੀਬ ਮੁਫਤ 'ਚ ਰਗੜਿਆ ਜਾ ਰਿਹਾ, ਮੰਨ ਲਓ ਜੇ ਮੈਂ ਜੁਰਮਾਨਾ ਪਠਾਨਕੋਟੋਂ ਬਿੱਲ ਕਟਾ ਕੇ ਵੀ ਲਿਆ ਕੇ ਜੁਰਮਾਨੇ ਤਾਰਨੇ ਆ ਤੇ ਫਿਰ ਕੀ ਫਾਇਦਾ ਸਾਨੂੰ। ਉਹਦੀ ਮੇਰੇ ਤੋਂ ਅੱਜ ਦੀ ਵੀ ਰਿਕਾਰਡਿੰਗ ਹੈਗੀ ਏ, ਜਿਹੜਾ ਉਹ ਬੋਲ ਰਿਹਾ ਆ ਵੀ ਹਾਂ ਵੀ ਮੈਂ ਜੋ ਕਿ ਇਹ ਰੇਤ ਆ ਜਿਹੜੀ ਉਹ ਮੁੰਸ਼ੀਆਂ ਨੇ ਖਾਲੀ ਕਰ ਕਰਾ ਦਿੱਤੀ ਆ। ਤੇ ਮੰਨ ਲਓ ਸਰ ਸੱਤ ਤਰੀਕ ਦਾ ਟਿੱਪਰ ਥਾਣੇ ਖਲੋਤਾ ਆ, ਉਹ ਟਿੱਪਰ ਚੈੱਕ ਕੀਤਾ ਜਾਵੇ ਵੀ ਸੱਤ ਤਰੀਕ ਦਾ ਉੱਥੋਂ ਹਿੱਲਿਆ ਆ ਜਾਂ ਉਹਦੇ ਵਿੱਚ ਰੇਤ ਹੈਗੀ ਆ। ਉਹਦੇ ਵਿੱਚ ਤੇ ਅਜੇ ਤੱਕ ਬਜਰੀ ਉਹਦੀ ਸਟੱਪਣੀ ਤੱਕ ਬਜਰੀ ਪਈ ਆ ਟਿੱਪਰ ਦੀ।
ਇਹ ਤਾਂ ਧੱਕਾ ਹੀ ਕਰੀ ਜਾ ਰਿਹਾ ਏਐਸਆਈ ਜੋ ਆ।
ਹੁਣ ਕੀ ਮੰਗ ਕਰਦੇ ਹੋ?
ਕੀ ਮੰਗ ਕਰਦੇ ਹੋ?
ਹੁਣ ਤੇ ਮੈਂ ਇਹੋ ਮੰਗ ਕਰਦਾ ਜੀ, ਮੈਨੂੰ ਇਨਸਾਫ ਦਿਵਾਇਆ ਜਾਵੇ। ਮੰਨ ਲਓ ਮੇਰਾ ਟਿੱਪਰ ਥਾਣਿਓਂ ਛਡਾਇਆ ਜਾਵੇ ਜੋ ਕਿ ਕੋਰਟ।
ਅ, ਅ, ਜਿਹੜਾ ਵੀ ਮਸਲਾ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਾ ਹੈ ਤੇ ਜੇ ਉਹ ਕੋਈ ਇਹੋ ਜਿਹੀ ਗੱਲਬਾਤ ਕਰ ਰਹੇ ਨੇ ਤੇ ਅਸੀਂ ਇਸ ਮਸਲੇ ਨੂੰ ਵੈਰੀਫਾਈ ਕਰਾਂਗੇ ਔਰ ਜੇ ਕੁਝ ਵੀ ਗਲਤ ਹੋਇਆ ਹੋਊਗਾ ਤੇ ਕਾਨੂੰਨ ਮੁਤਾਬਕ ਉਹਦੇ ਤੇ ਕਾਰਵਾਈ ਕੀਤੀ
ਹਾਂਜੀ, ਉਹ ਕਿ ਉਹਨਾਂ ਨੇ ਇਹ ਵੀ ਦੋਸ਼ ਲਾਇਆ, ਇੱਕ ਉਹਨਾਂ ਨੇ ਆਡੀਓ ਵੀ ਦਿੱਤੀ ਆ ਕਿ ਏਐਸਆਈ ਭੁਪਿੰਦਰ ਸਿੰਘ ਨੇ ਕੋਈ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਜੇਕਰ ਪੰਜਾਹ ਹਜ਼ਾਰ ਰੁਪਏ ਦੇ ਕੇ ਪੰਜ ਗੱਡੀਆਂ ਛੱਡੀਆਂ ਜਾ ਸਕਦੀਆਂ ਨੇ ਤੇ ਤੁਸੀਂ ਛੇਵੀਂ ਗੱਡੀ ਵੀ ਦਸ ਤੋਂ ਵੀਹ ਹਜ਼ਾਰ ਰੁਪਏ ਦੇ ਕੇ ਜਿਹੜੇ ਛਡਵਾ ਲੈਣੀ।
ਜਾਵੇ। ਇਹੋ ਜਿਹੀ ਕੋਈ ਗੱਲ ਨਹੀਂ ਆ ਜੀ, ਨਾ ਹੀ ਕਦੀ ਪਹਿਲਾਂ ਹੋਈ ਆ। ਜੇ ਕਿਸੇ ਨੇ ਵੀ ਕੋਈ ਇਹੋ ਜਿਹੀ ਗੱਲ ਕੀਤੀ ਆ, ਚਾਹੇ ਕਿ ਉਹ ਮੁਲਾਜ਼ਮ ਹੀ ਆ, ਅਸੀਂ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ ਔਰ ਵੈਰੀਫਾਈ ਕਰਨ ਤੇ ਅਸਲੀਅਤ ਜਿਹੜੀ ਸਾਹਮਣੇ ਆਏਗੀ। ਰਹੀ ਗੱਲ ਕੋਈ ਗੱਡੀ ਛੱਡਣ ਦੀ, ਇਹੋ ਜਿਹਾ ਕੋਈ ਮੈਟਰ ਨਹੀਂ ਹੈਗਾ, ਪਰ ਜੇ ਕਿਸੇ ਨੇ ਕਹੀ ਆ, ਉਹਨੇ ਕਿਉਂ ਕਹੀ ਆ, ਇਹਦੇ ਬਾਰੇ ਅਸੀਂ ਵੈਰੀਫਾਈ ਕਰ ਲਾਂਗੇ।
ਇੱਕ ਭੁਪਿੰਦਰ ਹੋਰਾਂ ਹੋਰ ਗੱਲ ਕੀਤੀ ਆ ਕਿ ਕੋਈ ਅਹ, ਪੁਲਿਸ ਅਧਿਕਾਰੀ ਦੇ ਨਾਲ ਰਲ ਕੇ ਜਿਹੜੀ ਹੈਗੀ ਆ ਉਹ ਤੁਸੀਂ ਰੇਤਾ ਦੀ ਗੱਡੀ ਖਾਲੀ ਕਰਾ ਲਈ ਹੈ, ਸੁੱਖੇ ਨੂੰ ਇਹ ਗੱਲ ਕਹੀ ਗਈ ਤੇ ਉਹਨਾਂ ਨੇ ਕਿਹਾ ਕਿ ਸੀਸੀਟੀਵੀ ਸਾਹਮਣੇ ਲੱਗੀ ਹੋਈ ਹੈ, ਜੇ ਇਸ ਤਰ੍ਹਾਂ ਦਾ ਕੁਛ ਅਸੀਂ ਕਰਵਾਇਆ ਹੈ ਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ।
ਇਹ ਸਾਰੇ ਮਸਲੇ ਨੂੰ ਜਿਹੜਾ ਵਾ ਬੜੇ ਬਰੀਕੀ ਨਾਲ ਦੇਖਿਆ ਜਾਏਗਾ ਔਰ ਜਿਹੜਾ ਵੀ ਇਹਦੇ ਵਿੱਚ ਦੋਸ਼ ਹੋਇਆ ਉਹ ਬਖਸ਼ਿਆ ਨਹੀਂ ਜਾਏਗਾ।
ਇੱਕ ਉਹਨਾਂ ਹੋਰ ਵੀ ਆਰੋਪ ਲਾਇਆ ਕਿ ਮੇਰੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਉੱਤੇ ਉਹ ਮਾਈਨਿੰਗ ਵੱਲੋਂ ਜੁਰਮਾਨਾ ਵੀ ਕਰਵਾ ਦਿੱਤਾ ਗਿਆ, ਇੱਕ ਸਮੇਂ ਦੇ ਉੱਤੇ ਇੱਕ ਹੀ ਮਾਮਲਾ ਦਰਜ ਹੋ ਸਕਦਾ ਹੈ।
ਇਹ ਮਾਈਨਿੰਗ ਡਿਪਾਰਟਮੈਂਟ ਤੇ ਜਿਹੜਾ ਹੈਗਾ ਉਹਨਾਂ ਨੂੰ ਪਤਾ ਹੋਏਗਾ ਜੀ। ਬਾਕੀ ਜਿਹੜੀ ਵੀ ਕੋਈ ਕਾਰਵਾਈ ਹੋਊਗੀ ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੀ ਕੀਤੀ ਜਾਵੇਗੀ।